1, 2, 3 ਸ਼ੁਰੂ ਹੋ ਗਿਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Punjab Taiyar Bar Taiyar। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਚੈਨਲ ਜਿਹੜਾ ਬਣਿਆ ਹੋਇਆ ਹੈ, ਜਾਣਕਾਰੀ ਵਾਸਤੇ ਬਣਿਆ ਹੋਇਆ ਹੈ। ਜਾਣਕਾਰੀ ਹੀ ਆਪਾਂ ਸਾਰੇ ਜਿਹੜੇ ਹੈਗੇ ਸਹਿਯੋਗੀਆਂ ਤੱਕ ਪਹੁੰਚਾਉਂਦੇ ਆ, ਭਾਵੇਂ ਉਹ ਜਿੱਥੇ ਮਰਜ਼ੀ ਤੱਕ ਪਹੁੰਚ ਜਾਣ। ਪਰ ਵੀਰੇ, ਅੱਜ ਮੈਂ ਇੱਕ ਨਾ ਥੋੜੀ ਜਿਹੀ ਅਨੋਖੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ। ਇਨਫੋਰਮੇਸ਼ਨ ਤਾਂ ਇਨਫੋਰਮੇਸ਼ਨ ਹੀ ਹੁੰਦੀ ਹੈ, ਜਿਸ ਤਰ੍ਹਾਂ ਦੀ ਮਰਜ਼ੀ ਹੋ ਜੇ। ਵੀ ਬਾਈ ਜੀ, ਸਾਡੇ ਭਾਰਤ ਨੂੰ ਛੱਡੋ, ਬਾਕੀ ਸਾਰਿਆਂ ਨੂੰ ਛੱਡੋ, ਸਾਡੇ ਤਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਰਾਮਗੜ੍ਹ ਸੰਧਵਾਂ ਦੇ ਵਿੱਚ ਇੱਕ ਇਹੋ ਜਿਹੀ ਜਾਣਕਾਰੀ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਵੀ ਕੀ ਕੀ ਹੋ ਸਕਦਾ ਹੈ ਕਿਸੇ ਵਜ੍ਹਾ ਕਰਕੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਇਨਸੀਡੈਂਟ ਜਾਂ ਐਕਸੀਡੈਂਟ ਹੋ ਸਕਦੇ ਨੇ। ਉਹਦੇ ਵਿੱਚ ਜ਼ਿਆਦਾ ਵੈਸੇ ਸੀਰੀਅਸਲੀ ਲੈਣ ਦੀ ਲੋੜ ਨਹੀਂ, ਪਰ ਫੇਰ ਵੀ ਸੀਰੀਅਸ ਤਾਂ ਲੈਣਾ ਵੀ ਪੈਣਾ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਕੋਈ ਵੀ ਚੀਜ਼ ਹੈ ਜਿਹੜੀ ਹੈ, ਉਹ ਜੇ ਪਰਮਾਤਮਾ ਵੱਲੋਂ ਹੋ ਜਾਏ ਉਹ ਗੱਲ ਵੱਖਰੀ ਹੁੰਦੀ ਹੈ, ਪਰ ਜਦੋਂ ਪਰਮਾਤਮਾ ਦੇ ਛੱਡੇ ਹੋਏ ਦੂਤਾਂ ਵੱਲੋਂ ਹੋ ਜਾਏ, ਉਹ ਥੋੜੀ ਜਿਹੀ ਵੱਖਰੀ ਹੋ ਜਾਂਦੀ ਹੁੰਦੀ ਹੈ। ਹੁਣ ਜੇ ਤੁਸੀਂ ਕਹੋਗੇ ਵੀ ਇਹੋ ਜਿਹਾ ਕੀ ਹੋ ਗਿਆ ਗੁਰਪ੍ਰੀਤ ਸਿੰਘ ਤੇਰੇ ਨਾਲ, ਮੈਂ ਹੁਣ ਲਾ ਤੁਹਾਨੂੰ ਉਹ ਸ਼ੇਅਰ ਕਰਨ ਲੱਗਿਆ। ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਜੇ ਵਧੀਆ ਲੱਗੇ, ਇੱਕ ਕਾਮੇਡੀ ਵੀ ਹੈ, ਨੰਬਰ 2 ਜਿਹੜੀ ਹੈਗੀ ਹੈ ਇਹ ਇੱਕ ਇਨਫੋਰਮੇਸ਼ਨ ਜਿਹੜਾ ਜ਼ਰੀਆ ਉਹ ਹੈ, ਉਹ ਇਹ ਹੈ ਵੀਰੋ। ਹੁਣ ਤੁਸੀਂ ਸਾਹਮਣੇ ਦੇਖੋਗੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਆਹ ਦੇਖੋ ਜੀ, ਇੱਧਰ ਜੁੱਤੀਆਂ ਜਾਤੀਆਂ ਪਤਾ ਨਹੀਂ ਕੀ ਕੀ ਖੰਡਿਆਰ ਰੱਖਿਆ ਹੈ ਸਾਡੀ ਆਪਦੀ ਕੋਠੀ ਦੇ ਵਿੱਚ। ਉਸ ਤੋਂ ਮੁੜ ਕੇ ਜੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਨੂੰ ਆ ਜਾ ਯਾਰ ਥੋੜਾ ਜਿਹਾ, ਇੱਧਰ ਆ ਕੇ ਜੇ ਦੇਖੀਏ, ਚਲੋ ਥੋੜਾ ਮੋਟਾ ਤਾਂ ਘਰਾਂ ਦੇ ਵਿੱਚ ਹੁੰਦਾ ਹੀ ਹੈ, ਪਰ ਫੇਰ ਵੀ ਕੁਛ ਨਾ ਕੁਛ ਇੱਧਰ ਵੀ ਐਂ ਲੱਗਦਾ ਜਿਵੇਂ ਕੋਈ ਲੜਾਈ ਝਗੜਾ ਜਾਂ ਕੁਛ ਇਹੋ ਜਿਹਾ ਹੋਇਆ ਹੋਇਆ ਹੋਊਗਾ। ਔਰ ਜੇ ਮੈਂ, ਕੈਮਰਾਮੈਨ ਕੌਣ ਹੈ? ਕੈਮਰਾਮੈਨ ਮੇਰੀ ਆਪਣੀ ਵਾਈਫ ਹੈ। ਜੇ ਮੈਂ ਕਰਮਜੀਤ ਨੂੰ, ਵਾਈਫ ਨੂੰ ਕਹੂੰਗਾ ਵੀ ਆ ਜਾ ਥੋੜਾ ਜਿਹਾ ਇੱਧਰ ਆ ਜਾ ਯਾਰ, ਦਿਖਾ ਦੇ ਵੀ ਆਹ ਜਿਹੜੇ ਕੁਛ ਬੰਦੇ ਅੱਤਵਾਦੀ ਓਨਾ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਨੁਕਸਾਨ ਸਾਡੇ ਨਾਲ ਪਤਾ ਨਹੀਂ ਕੌਣ ਕੌਣ ਜਿਹੜੇ ਸਾਡੇ ਰੋਜ਼ ਘਰਾਂ 'ਚ ਰਹਿੰਦੇ ਨੇ ਉਹ ਵੀ ਕਰ ਸਕਦੇ ਨੇ। ਲੈ ਵੀ ਕਰਮਜੀਤ, ਮਾੜਾ ਜਿਹਾ ਇੱਧਰ ਆਈਂ, ਥੋੜਾ ਜਿਹਾ ਦਿਖਾਈਂ ਡਰਾਇੰਗ ਰੂਮ ਦੀ ਆਪਣੇ ਦੀ ਹਾਲਤ। ਆਹ ਦੇਖੋ ਜੀ, ਇਹ ਸਾਡਾ ਡਰਾਇੰਗ ਰੂਮ ਆ। ਡਰਾਇੰਗ ਰੂਮ ਦੇ ਵਿੱਚ ਡਾਂਗਾਂ, ਸੋਟੀਆਂ, ਉਸ ਤੋਂ ਮੁੜ ਕੇ ਸਾਡੇ ਡਰਾਇੰਗ ਰੂਮ ਦੀ ਕੀ ਹਾਲਤ ਹੈ ਦੀ ਵੀਰੋ, ਆਹ ਚੀਜ਼ ਮੈਂ ਤੁਹਾਡੇ ਨਾਲ ਅੱਜ ਲਾਈਵ ਕਰਨੀ ਚਾਹੁੰਦਾ, ਦਿਖਾਉਣੀ ਚਾਹੁੰਦਾ ਤੁਹਾਨੂੰ। ਜੇ ਮੈਂ ਥੋੜੀ ਜਿਹੀ ਹੋਰ ਵੀ ਮੈਂ ਕਰਮਜੀਤ ਨੂੰ ਆਖਾਂ ਵੀ ਇੱਧਰੋਂ ਵੀ ਡਾਂਗਾਂ ਪਈਆਂ ਨੇ, ਇੱਧਰ ਕੁਛ ਨਹੀਂ, ਆਹ ਕੁਛ ਫੋਟੋਆਂ ਵਗੈਰਾ ਇਹ ਵੀ ਡਿੱਗੀਆਂ ਪਈਆਂ ਨੇ। ਐਂ ਲੱਗਦਾ ਦੇਖਣ ਨੂੰ ਜਿਵੇਂ ਭੁਚਾਲ ਆ ਗਿਆ ਹੋਵੇ, ਕਾਫੀ ਜ਼ਿਆਦਾ, ਜਿਹਨੂੰ ਆਪਾਂ ਕਹੀਏ ਭਾਰੀ ਦਰਜੇ ਦਾ ਭੁਚਾਲ ਆ ਗਿਆ ਹੋਵੇ। ਪਰ ਬਾਈ ਜੀ, ਹੁਣ ਤੁਸੀਂ ਦੇਖੋ, ਆਹ ਸਾਡਾ ਇੰਨਾ ਸੋਹਣਾ, ਅਸੀਂ ਇਹਨੂੰ ਇੰਨਾ ਪਿਆਰ ਕਰਦੇ, ਇਹਨੂੰ ਇਹ ਮੂਧਾ ਮਾਰਿਆ ਪਿਆ ਅਗਲਿਆਂ ਨੇ। ਦੋ ਜਣੇ ਨੇ ਬਾਈ, ਦੋ ਜਣੇ ਜਿਹੜੇ ਇਹ ਚੀਜ਼ ਦੇ ਵਿੱਚ ਜ਼ਿੰਮੇਵਾਰ ਨੇ। ਇਹਨੂੰ ਵਿਚਾਰੇ ਨੂੰ ਅਸੀਂ ਰੋਜ਼ ਐ ਕਰਦੇ ਆ, ਪਰ ਉਹ ਆਉਂਦੇ ਨੇ, ਆ ਕੇ ਸਾਡੇ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਅੱਤਵਾਦ ਜਿਹਾ ਫੈਲਾ ਦਿੰਦੇ ਨੇ ਯਾਰ। ਇਹ ਕਿਹੜੀ ਗੱਲ ਬਣੀ ਬਾਈ? ਇਧਰੋਂ ਅਸੀਂ ਕਦੇ ਫੋਟੋਆਂ ਲਾਉਂਦੇ ਆ, ਆਹ ਦੇਖੋ, ਆਹ ਕਦੇ ਫੋਟੋਆਂ ਥੱਲੇ ਸਿੱਟ ਦਿੰਦੇ ਨੇ ਉਹ, ਪਰ ਪਤੰਦਰ ਨਾ ਤਾਂ ਅਸੀਂ ਉਹਨਾਂ ਦਾ ਨਾਂ ਜਾਣਦੇ ਆ ਬਾਈ। ਆਈਂ ਉੱਪਰੋਂ ਨੀਚੋਂ ਪਤਾ ਨਹੀਂ ਕੀ ਕੀ ਕਰੀ ਜਾਂਦੇ ਨੇ ਖਸਮਾਂ ਨੇ, ਜਮੀ ਨਾ ਭੁਚਾਲ ਦਾ ਭੁਚਾਲ ਕੀ ਕਹੋ, ਮਹਾ ਭੁਚਾਲ ਲਿਆ ਰੱਖਿਆ ਬਾਈ। ਮੈਂ ਕਰਮਜੀਤ ਨੂੰ ਕਹੂੰ ਇੱਕ ਵਾਰੀ ਮੇਰੇ ਨਾਲ ਆਵੇ, ਮਾੜਾ ਜਿਹਾ ਬਾਹਰ ਦਾ ਦ੍ਰਿਸ਼ ਦਿਖਾਇਆ ਜਾਵੇ ਬਾਈ, ਅੱਜ ਉਹਨਾਂ ਨੇ ਕਰਿਆ ਕੀ ਹੈ ਸਾਡੇ ਘਰੇ।
ਆਹ ਦੇਖੋ ਬਾਈ ਜੀ, ਸਾਡੇ ਸੋਫੇ ਵੀ ਬਾਈ ਜੀ ਬਾਹਰ ਸਿੱਟ ਤੇ ਇਹਨਾਂ ਨੇ। ਸਾਨੂੰ ਮਜਬੂਰੀ ਨਾਲ ਕਹਿ ਲਓ ਜਾਂ ਕਿਵੇਂ ਕਹਿ ਲਓ, ਬਾਹਰ ਸੁੱਟਿਆ। ਤੇ ਆਹ ਅੰਦਰ ਆ ਜੇ ਮਾੜਾ ਜਿਹਾ ਹੋਰ ਮੈਂ ਇਹਨੂੰ ਕਹਾਂ ਵੀ ਮਾੜਾ ਜਿਹਾ ਹੋਰ ਇੱਧਰ ਆ ਕੇ ਦਿਖਾ ਦਰਸ਼ਕਾਂ ਨੂੰ। ਆਹ ਦੇਖੋ ਬਾਈ, ਆਥਣ ਦਾ ਟਾਈਮ ਹੋ ਰਿਹਾ, ਉੱਧਰੋਂ ਪਰਾਲੀ ਦਾ ਧੂੰਆਂ ਲੱਗ ਰਿਹਾ ਹੈਗਾ, ਉਧਰੋਂ ਬਾਈ ਜੀ ਅੱਖਾਂ ਦੇ ਵਿੱਚ ਧੂੰਆਂ ਪੈਣ। ਚਲੋ ਧੂੰਆਂ ਤਾਂ ਕਿਸਾਨਾਂ ਦੀ ਮਜਬੂਰੀ ਵੀ ਹੋ ਸਕਦੀ ਹੈ ਵੀਰੇ, ਪਰ ਸਭ ਤੋਂ ਵੱਡੀ ਗੱਲ ਤਾਂ ਹੈ ਬਾਈ, ਆਹ ਦੇਖੋ, ਆਹ ਸੋਫਿਆਂ ਦਾ ਕੀ ਕਸੂਰ ਹੈ ਵੀਰੇ? ਉਹ ਤੋਂ ਮੁੜ ਕੇ ਆਹ ਵਿਚਾਰਾ ਕੱਲਾ ਸੋਫਾ ਰੋਣ ਲੱਗ ਰਿਹਾ ਤੜਕੇ ਦਾ। ਅਸੀਂ ਅੱਜ ਬਾਹਰ ਗਏ ਹੋਏ ਸੀਗੇ, ਇਹਨੂੰ ਵੀ ਬਾਹਰ ਛੱਡ ਕੇ ਗਏ। ਉਹ ਤੋਂ ਮੁੜ ਕੇ ਆ ਇਧਰੋਂ ਆ ਬਾਈ, ਇਧਰੋਂ ਆਹ ਇਹਨਾਂ ਤੇ ਬਹਿਣਾ ਤਾਂ ਗੈਸਟਾਂ ਨੇ ਹੈ, ਔਰ ਬਹਿੰਦੇ ਅੱਤਵਾਦੀ ਨੇ ਵੀਰੇ। ਇਹ ਕੋਈ ਇਨਸਾਫ ਹੈ ਯਾਰ ਬਾਈ? ਤੁਸੀਂ ਆਪ ਦੱਸੋ। ਹੁਣ ਤੁਸੀਂ ਕਹੋਗੇ ਵੀ ਇਹ ਕੀ ਗੱਲਬਾਤ ਹੈ। ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਆ ਜਾਓ ਕਰਮਜੀਤ, ਇੱਕ ਮਿੰਟ ਮੇਰੇ ਨਾਲ ਆਇਓ, ਇੱਧਰ ਆਇਓ। ਆਹ ਦੇਖੋ ਬਾਈ ਜੀ, ਨਵਾਂ ਇੱਕ ਹੋਰ ਨੁਕਸਾਨ ਕਰਨ ਦਾ ਤਰੀਕਾ ਇਹਨਾਂ ਲੋਕਾਂ ਦਾ। ਸਾਨੂੰ ਭਲਾ ਕਿੱਥੋਂ ਇਹ ਘਰੇ ਜੀਣ ਦੇ ਦੇਣਗੇ? ਉਹ ਅੱਜ ਦੇਖੋ ਬਾਈ, ਇਹ ਤਾਂ ਸਾਲੇ ਆਹ ਚੀਜ਼ਾਂ ਨਹੀਂ ਛੱਡਦੇ। ਆਹ ਦੇਖੋ ਬਾਈ, ਜੇ ਉਰੋਂ ਪਾਈਪ ਖੋਲ੍ਹਦੇ ਆ, ਹੁਣ ਥੱਲੇ ਚੂੰ ਚੂੰ, ਜੇ ਨਹੀਂ ਖੋਲ੍ਹਦੇ ਤਾਂ ਤੂੰ ਤੂੰ ਮੈਂ ਮੈਂ, ਮੈਂ ਮੈਂ ਤੂੰ ਤੂੰ, ਗੱਲ ਤਾਂ ਇੱਕੋ ਹੈ ਬਾਈ। ਆਹ ਸਾਰਾ ਕੁਛ ਯਾਰ ਬਾਈ ਅੱਤਵਾਦ ਮਚਾ ਰੱਖਿਆ ਜਮੀ। ਇਹ ਤੋਂ ਚੰਗਾ ਤਾਂ ਮੈਨੂੰ ਲੱਗਦਾ ਜਿਹੜੇ ਜੰਮੂ ਕਸ਼ਮੀਰ ਵਾਲੇ ਅੱਤਵਾਦੀ ਨੇ, ਉਹ ਸਾਲੇ ਠੀਕ ਨੇ, ਸਾਹਮਣੇ ਆ ਕੇ ਗੋਲੀ ਤਾਂ ਮਾਰ ਦਿੰਦੇ ਨੇ। ਪਰ ਬਾਈ ਜਿਹੜੇ ਆਹ ਅੱਤਵਾਦੀ ਨੇ, ਇਹਨਾਂ ਦਾ ਕੀ ਕਰੀਏ? ਮੈਂ ਹੁਣ ਜੇ ਤੁਹਾਨੂੰ ਦਿਖਾਵਾਂ ਵੀ ਇਹਨਾਂ ਨੇ ਸਾਡਾ ਕੀ ਕੀ ਕਰਿਆ ਹੋਇਆ ਹੈ। ਦੋ ਜਣੇ ਵੀਰੇ, ਦੋ ਜਣੇ, ਸਿਰਫ ਦੋ ਜਣੇ। ਆਹ ਦੇਖੋ ਬਾਈ ਓਏ, ਇਹ ਐ ਚੱਕਾਂ, ਉਹ ਤੋਂ ਮੁੜ ਕੇ ਵੀਰੇ ਇਹ ਐ ਹਟਾਵਾਂ। ਹੁਣ ਮੈਂ ਕਰਮਜੀਤ ਨੂੰ ਕਹੂੰਗਾ ਵੀ ਇਹ ਦਿਖਾਵੇ ਵੀ ਆਹ ਦੇਖੋ, ਆ ਇੱਥੋਂ ਦੀ ਵੜਦੇ ਨੇ ਬਾਈ। ਆਹ ਘੁਸਪੈਠ ਕਰਨ ਦਾ ਤਰੀਕਾ ਇਹਨਾਂ ਦਾ। ਆਹ ਦੇਖੋ, ਐ ਘੁਸਪੈਠ ਕਰਦੇ ਨੇ, ਇੰਨੇ ਮਾਮੇ ਨੇ ਆਪਦੇ ਜਿਹਨੂੰ ਕਹਿੰਦੇ ਹੁੰਦੇ ਨੇ। ਉਹ ਤੋਂ ਮੁੜ ਕੇ ਅਗਲੀ ਗੱਲ ਕਰਾਂ ਵੀਰੇ, ਆਹ ਦੇਖੋ, ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਵੇ, ਇਹ ਤਾਂ ਮੈਨੂੰ ਲੱਗਦਾ ਘਰ ਦਾ ਭੇਤੀ ਲੰਕਾ ਖਾਵੇ ਵਾਲੀ ਗੱਲ ਹੈ ਬਾਈ। ਉਜਾੜਤਾ ਬਾਈ। ਆਹ ਨੇ ਅੱਤਵਾਦੀ, ਠੀਕ ਹੈ ਨਾ, ਆਹ ਕੁਝ ਕਰਦੇ ਨੇ ਵੀਰੇ। ਹੁਣ ਮੈਂ ਜੇ ਕਰਮਜੀਤ ਨੂੰ ਕਹਾਂ ਵੀ ਮੇਰੇ ਵੱਲੀ ਮਾੜਾ ਜਿਹਾ ਕੈਮਰਾ ਉਹ ਕਰੀਂ, ਇਹ ਬਈ ਹੈ ਕੌਣ ਨੇ, ਸ਼ਾਇਦ ਤੁਸੀਂ ਵੀ ਸਮਝ ਗਏ ਹੋਵੋਗੇ ਬਾਈ। ਸਭ ਤੋਂ ਵੱਡੇ ਦੁਸ਼ਮਣ ਇਹਨਾਂ ਨੂੰ ਕਹਿੰਦੇ ਨੇ ਚੂਹੇ ਮਹਾਰਾਜ ਜੀ, ਚੂਹੇ ਮਹਾਰਾਜ ਨੇ ਇਹ। ਇਹ ਐਡਾ ਕੁਛ ਨੁਕਸਾਨ ਕਰ ਸਕਦੇ ਨੇ ਬਾਈ, ਅੱਤਵਾਦੀਆਂ ਤੋਂ ਵੱਧ ਹੈਗੇ ਨਹੀਂ ਹੈਗੇ। ਹੁਣ ਤੁਸੀਂ ਬਾਈ ਬਣ ਕੇ ਜ਼ਰੂਰ ਇਸ ਚੀਜ਼ ਦੇ ਬਾਰੇ ਦੱਸ ਦਿਓ। ਜੇ ਮੈਂ ਇੱਕ ਹੋਰ ਸੋਫਾ ਦਿਖਾਵਾਂ ਤੁਹਾਨੂੰ, ਉਹਨਾਂ ਦਾ ਵੀ ਇਹੀ ਹਾਲ ਆ, ਇਕੱਲੇ ਸੋਫਿਆਂ ਦਾ ਨਹੀਂ ਹੈਗਾ, ਬਹੁਤ ਕੁਛ ਇਹੋ ਜਿਹਾ ਕਰ ਰੱਖਿਆ ਵੀਰੇ। ਆਹ ਦੇਖੋ, ਆਹ ਦੇਖੋ, ਸੁਰੰਗਾਂ ਬਣਾ ਰੱਖੀਆਂ ਨੇ ਭੈਣ ਦੇ ਮਾਮਿਆਂ ਨੇ, ਜਿਵੇਂ ਜਮੀ ਜੰਮੂ ਐਂਡ ਕਸ਼ਮੀਰ ਦੇ ਬਾਰਡਰ ਤੇ ਹੁੰਦੀਆਂ ਨੇ, ਸੇਮ ਸੁਰੰਗਾਂ ਬਣਾ ਰੱਖੀਆਂ ਨੇ ਬਾਈ। ਆਹੀ ਕੁਛ ਦਿਖਾਉਣਾ ਚਾਹੁੰਦਾ ਸੀ ਬਾਈ। ਹੁਣ ਮੈਂ ਕਰਮਜੀਤ ਨੂੰ ਕਹਾਂਗਾ ਠੀਕ ਹੈ ਵੀ ਆਪਣਾ ਕੈਮਰੇ ਨੂੰ ਆਫ ਕਰ ਦੇ। ਬਾਈ ਜੀ, ਮੇਰੀ ਇਨਫੋਰਮੇਸ਼ਨ, ਭਾਵੇਂ ਤੁਸੀਂ ਇਹ ਕਹੋ ਵੀ ਹਾਂ ਵੀ ਕਾਮੇਡੀ ਜਾਂ ਕੁਛ, ਪਰ ਹੈ ਤਾਂ ਇਨਫੋਰਮੇਸ਼ਨ ਨਾ ਬਾਈ ਜੀ। ਇਹਨਾਂ ਦੇ ਬਚਣ ਵਾਸਤੇ ਜਿਹੜਾ ਵੀ ਕੋਈ ਤਰੀਕਾ ਹੈਗਾ, ਸਾਨੂੰ ਵੀ ਦੱਸਿਓ, ਅਸੀਂ ਖੇਤਾਂ 'ਚ ਰਹਿੰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਤੁਹਾਨੂੰ ਇਹ ਚੰਗੀ ਗੱਲ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਅੱਗੇ ਤੱਕ ਜਿਹੜਾ ਹੈਗਾ ਪਹੁੰਚਾਉਣ ਦੀ ਕਿਰਪਾਲਤਾ ਜ਼ਰੂਰ ਕਰ ਲਿਓ।